ਹਾਂਜੀ, ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਭ ਸੰਗਤਾਂ ਨੂੰ, ਆਪ ਸਭ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਅੱਜ vaisakhi ਦਾ ਦਿਹਾੜਾ ਹੈ ਤੇ ਉਸ ਦੇ ਨਾਲ ਨਾਲ khalsa ਸਾਜਨਾ ਦਿਵਸ ਵੀ ਹੈ, ਜਿਸ ਦਿਨ ਸ੍ਰੀ guru Gobind Singh Sahib ji ਮਹਾਰਾਜ ਜੀ ਨੇ 1699 ਈਸਵੀ ਨੂੰ khalsa ਪ੍ਰਗਟ ਕੀਤਾ ਸੀਗਾ। ਖੰਡੇ ਬਾਟੇ ਦੀ ਪਹੁਲ ਤਿਆਰ ਕਰਕੇ ਪੰਜ ਪਿਆਰਿਆਂ ਜਾਂ ਪੰਜ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਉਹਨਾਂ ਤੋਂ ਆਪ ਵੀ ਦਾਤ ਲਈ ਅੰਮ੍ਰਿਤ ਦੀ। ਜਿਸ ਤਰ੍ਹਾਂ ਹੁਣ ਆਪਾਂ ਦੇਖ ਹੀ ਰਹੇ ਹਾਂ ਕਿ ਇਸ ਵਕਤ ਆਪਣੇ ਪੰਜਾਬ ਦਾ ਕੀ ਹਾਲ ਹੋ ਚੁੱਕਾ ਹੈ, ਬੜੀ ਮਾਰ ਪੈ ਰਹੀ ਹੈ। ਅੱਜ ਦੇ ਨੌਜਵਾਨ ਪੀੜ੍ਹੀ ਜੋ ਨਸ਼ਿਆਂ ਵਿੱਚ ਵਿਚਰ ਰਹੀ ਹੈ, ਆਓ ਆਪਾਂ ਇੱਕ ਹੰਭਲਾ ਮਾਰੀਏ। vaisakhi ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਆਪਾਂ guru ਦੇ ਲੜ ਲੱਗੀਏ ਤੇ guru ਵਾਲੇ ਬਣੀਏ ਤੇ ਅੰਮ੍ਰਿਤਧਾਰੀ ਹੋਈਏ, sashtr ਹੋਈਏ, ਕਿਉਂਕਿ ਸਤਿਗੁਰਾਂ ਮਹਾਰਾਜ ਦਾ ਹੁਕਮ ਹੀ ਹੈ ਕਿ ਆਪਾਂ ਨੂੰ sashtr ਹੋ ਕੇ ਰਹਿਣਾ ਹੈ। ਤੇ ਮਹਾਰਾਜ ਕਹਿੰਦੇ ਨੇ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਹੀ ਸਹਿਤੀ ਯਹ ਹਮਾਰੇ ਪੀਰ। ਕਿ ਇਹ ਜਿਹੜੇ sashtr ਨੇ ਇਹ ਸਾਡੇ ਪੀਰ ਨੇ ਤੇ ਆਪਾਂ ਇਹਨਾਂ ਦੇ ਅੰਗ ਸੰਗ ਰਹਿਣਾ ਹੈ। ਤੇ ਮਹਾਰਾਜ ਨਾਲ ਨਾਲ ਇਹ ਵੀ ਬਚਨ ਕਰਦੇ ਹਨ, ਲੂਟ ਕੂਟ ਲੀਜਤ ਤਿਨੈ ਜੇ ਬਿਨ ਬਾਂਦੇ ਜਾਏ। ਮਹਾਰਾਜ ਕਹਿੰਦੇ ਜੇ ਤੁਸੀਂ ਸ਼ਸਤਰਾਂ ਤੋਂ ਬਿਨਾਂ ਬਾਹਰ ਤੁਰੇ ਜਾਓਗੇ ਤੁਹਾਨੂੰ ਦੁਨੀਆ ਲੁੱਟੂਗੀ, ਕੁੱਟੂਗੀ, ਮਾਰੂਗੀ। ਜੇ ਤੁਹਾਡੇ sashtr ਕੋਲ ਹੋਊਗਾ ਤੁਹਾਨੂੰ ਕੋਈ ਜਲਦੀ ਹੱਥ ਨਹੀਂ ਪਾ ਸਕਦਾ। ਤੇ ਅੱਜ ਦੀ ਪੀੜ੍ਹੀ ਨਸ਼ਿਆਂ ਵਿੱਚ ਗੁਲਤਾਨ ਹੋ ਚੁੱਕੀ ਹੈ, ਵਿਸ਼ੇ ਵਿਕਾਰਾਂ ਵਿੱਚ ਭਟਕ ਰਹੀ ਹੈ, guru ਵੱਲ ਕਿਸੇ ਦਾ ਧਿਆਨ ਨਹੀਂ, ਗੁਰਬਾਣੀ ਵੱਲ। ਤੇ ਕੁਝ ਨੌਜਵਾਨ ਨੇ ਜੋ ਗੁਰਬਾਣੀ ਤਾਂ ਪੜ੍ਹਦੇ ਨੇ, ਸਿਰ ਤੇ ਦਸਤਾਰਾਂ ਵੀ ਹੈਗੀਆਂ ਨੇ, ਪਰ ਉਹਨਾਂ ਦੇ ਕਈਆਂ ਦੇ ਕੇਸ ਕਤਲ ਨੇ, ਕਈਆਂ ਦੇ ਦਾੜੇ ਕਤਲ ਨੇ। ਉਹਨਾਂ ਵੀਰਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਤੁਸੀਂ ਅੰਮ੍ਰਿਤਧਾਰੀ ਹੋਵੋ, sashtr ਹੋਵੋ ਤੇ ਖੰਡੇ ਬਾਟੇ ਦੀ ਪਹੁਲ ਛਕੋ, ਅੰਮ੍ਰਿਤਧਾਰੀ ਸਿੰਘ ਸਜੋ। ਤੇ ਇਸ ਦੇ ਨਾਲ ਹੀ ਇੱਕ ਤੁਸੀਂ ਸੋਸ਼ਲ ਮੀਡੀਆ ਤੇ ਸਾਰੇ ਐਕਟਿਵ ਰਹਿੰਦੇ ਹੋ, ਉਸ ਦੇ ਨਾਲ ਅੱਜ ਇੱਕ ਨੌਜਵਾਨ ਪ੍ਰਵਾਸੀ ਵੀਰ ਸੁਰੇਸ਼ ਸਿੰਘ khalsa, ਤੁਸੀਂ ਦੇਖਿਆ ਹੋਣਾ ਆਪ ਸਭ ਨੇ, ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੈ ਤੇ ਉਹ ਇੱਕ ਮੈਸੇਜ ਦਿੰਦਾ, ਬਹੁਤ ਸੋਹਣਾ ਮੈਸੇਜ ਦਿੰਦਾ ਕਿ ਕਹਿੰਦਾ ਕਿ guru ਵਾਲੇ ਬਣੀਏ ਵੀਰ ਜੀ, guru ਵਾਲੇ ਬਣੀਏ, ਨਸ਼ਿਆਂ ਨੂੰ ਛੱਡੀਏ। ਉਹ ਇੱਕ ਮੈਸੇਜ ਕਨਸੈਪਟ ਦੇ ਰਿਹਾ ਪੰਜਾਬ ਨੂੰ ਕਿ ਇੱਕ ਪ੍ਰਵਾਸੀ ਵੀਰ ਜੋ ਹਿੰਦੂ ਧਰਮ ਤੋਂ ਬਿਲੋਂਗ ਕਰਦਾ, ਉਹ ਆਪਾਂ ਨੂੰ ਮੈਸੇਜ ਦੇ ਰਿਹਾ, ਸੇਧ ਦੇ ਰਿਹਾ। ਤੇ ਆਪਣੇ ਪੰਜਾਬੀ ਪ੍ਰਵਾਸੀ ਵੀਰ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਣੇ ਪੰਜਾਬੀ ਅੰਮ੍ਰਿਤਧਾਰੀ ਹੋਣ ਦੀ ਬਜਾਏ ਨਸ਼ਿਆਂ ਵਿੱਚ ਗੁਲਤਾਨ ਹੋ ਰਹੇ ਨੇ। ਤੇ ਆਓ ਆਪਾਂ ਵੀ ਇੱਕ ਹੰਭਲਾ ਮਾਰੀਏ ਤੇ khalsa ਸਾਜਨਾ ਦਿਵਸ ਦੇ ਮੌਕੇ ਤੇ ਖੰਡੇ ਬਾਟੇ ਦੀ ਪੋਹਲ ਛਕ ਕੇ ਅੰਮ੍ਰਿਤਧਾਰੀ ਹੋਈਏ, guru ਵਾਲੇ ਬਣੀਏ ਆਪਾਂ ਵੀ। ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ sashtr ਆਪਾਂ ਰਹਿਣਾ ਹੀ ਰਹਿਣਾ ਹੈ, sashtr ਆਪਣੇ ਪੀਰ ਨੇ ਤੇ ਇਹ ਆਪਣੀ ਸਹਾਇਤਾ ਕਰਨਗੇ। ਜੇ ਹੁਣ ਆਪਾਂ ਕਿਸੇ ਕੋਲ ਜਾਵਾਂਗੇ ਸਹਾਇਤਾ ਕਰਨ ਲਈ, ਅਗਲਾ ਕਹੂਗਾ ਜੀ ਹਾਂਜੀ ਕੋਈ ਨਹੀਂ ਮੈਂ ਆਜੂ। ਜੇ ਆਪਾਂ ਮੂੰਹ ਤੇ ਤਾਂ ਸਾਰੇ ਕਹਿੰਦੇ ਜੀ ਹਾਂਜੀ ਮੈਂ ਤੁਹਾਡੇ ਨਾਲ ਆ, ਪਰ ਮੌਕੇ ਤੇ ਕੋਈ ਸਾਥ ਨਹੀਂ ਦਿੰਦਾ। ਤੇ ਸ਼ਸਤਰਾਂ ਨੇ ਆਪਣਾ ਸਾਥ ਦੇਣਾ ਹੈ ਤੇ ਬਾਣੀ ਬਾਣੇ ਨੇ ਆਪਣਾ ਸਾਥ ਦੇਣਾ ਹੈ। ਤੇ ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਬਾਣੀ ਬਾਣੇ ਵਾਲੇ ਬਣੋ, ਸਿੰਘ ਸਜੋ, guru ਮਹਾਰਾਜ ਦੇ ਲੜ ਲੱਗੋ ਤੇ ਨਸ਼ਿਆਂ ਵਿਕਾਰਿਆਂ ਤੋਂ ਦੂਰ ਰਹੋ। ਇੰਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।